hallelujah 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 thank you jesus thank you jesus thank you jesus thank you jesus रिके तिनली रे बेरि शके तिनली रे बेरि शके तिनली रे बेरि धन्यवाद यीशु धन्यवाद यीशु धन्यवाद यीशु थैंक यू जीसस थैंक यू जीसस थैंक यू जीसस थैंक यू जीसस सो जिनी जिनाई दिस प्रार्थना ना जो चुके तडा सबना दा स्वागत कर दिया जीवित परमेश्वर दी जीवित प्रेजेंस विथ जित्या के जिंदियां हालात परमेश्वर जनरेशन तक सीम नहीं छोड़ दे और मेरा फेथ या ਕਿ ਪਰਮੇਸ਼ਰ ਤਾਨੂੰ ਹੀ ਤੜੀਆਂ ਜਨਰੇਸ਼ਨ ਤੱਕ ਖੁਦਾਵੰ ਤੁਹਾਨੂੰ ਬLES ਕਰਨਗੇ ਤੜੀਆਂ ਪੀੜੀਆਂ ਤੋਂ ਪੀੜੀਆਂ ਪਰਮੇਸ਼ਰ ਤੁਹਾਨੂੰ ਆਸ਼ੀਸ਼ਿਤ ਕਰਨਗੇ ਸੋ ਚੁੱਕ ਜਾਓ ਪਰਮੇਸ਼ਰ ਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥਾਂ ਚ ਦਿੰਦੇ ਆਂ ਸਮਰਪਿਤ ਕਰਦੇ ਆਂ ਸਰੈਂਡਰ ਕਰਦੇ ਆਂ ਆਪਣੇ ਆਪ ਨੂੰ ਖਾਲੀ ਕਰਦੇ ਆਂ ਆਪਣੇ ਹਿਰਦਿਆਂ ਨੂੰ ਪਵਿੱਤਰ ਕਰਦੇ ਆਂ ਆਪਣੇ ਹੱਥਾਂ ਨੂੰ ਉਠਾਉਂਦੇ ਆਂ ਆਪਣੀਆਂ ਜ਼ੁਬਾਨਾਂ ਨੂੰ ਖੋਲਦੇ ਆਂ ਕਹੋ ਕਿ ਪਰਮੇਸ਼ਰ ਖੁਦਾਵੰ ਮੈਂ ਤੇਰੇ ਅੱਗੇ ਝੁਕ ਜਾਂਦਾ ਖੁਦਾਵੰ ਮੈਂ ਤੇਰੇ ਤੋਂ ਬਿਨਾ ਕੁਝ ਨਹੀਂ ਅਸਾਮਰਥੀ ਪਰਮੇਸ਼ਰ ਬਾਕਰੂ ਮੈਂ ਤੁਹਾਡਾ ਸਵਾਗਤ ਕਰਦਾ ਪਵਿੱਤਰ ਆਤਮਾ ਮੈਂ ਤੁਹਾਡਾ ਆਨਰ ਕਰਦਾ ਆਈ ਵੈਲਕਮ ਯੂ ਲਾਰਡ ਖੁਦਾਵਨ ਮੈਂ ਤੁਹਾਡਾ ਸਵਾਗਤ ਕਰਦਾ ਮਪੀਤਾ ਆਓ ਆਪਣੀ ਮਰਜ਼ੀ ਨੂੰ ਮੇਰੇ ਉੱਤੇ ਜ਼ਾਹਿਰ ਕਰੋ ਖੁਦਾਵਨ ਜਿਸ ਤਰ੍ਹਾਂ ਤੂੰ ਚਾਹੇ ਪਰਮੇਸ਼ਰ ਤੂੰ ਮੈਨੂੰ ਚਲਾ ਆਪਣੀ ਹਜ਼ੂਰੀ ਵਿੱਚ ਤੂੰ ਲੈ ਕੇ ਆਇਆ ਪਰਮੇਸ਼ਰ ਜਿੱਦਾਂ ਤੂੰ ਚਾਹੇ ਮੈਂ ਉਦਾਂ ਪ੍ਰਾਰਥਨਾ ਕਰਾਂ ਲਾਰਡ ਜੋ ਤੂੰ ਚਾਹੇ ਮੈਂ ਬੋਲਾਂ ਬੋਲਣਾ ਪਰਮੇਸ਼ਰ ਜੋ ਤੂੰ ਚਾਹੇ ਖੁਦਾਵਨ ਮੈਂ ਦੇਖਾਂ ਉਹ ਦੇਖਾਂ ਪਰਮੇਸ਼ਰ ਖੁਦਾਵਨ ਯਹਵਾ ਤੂੰ ਜਿੱਥੇ ਚਾਹਨਾ ਮੈਂ ਚੱਲਣਾ ਮੈਂ ਉੱਥੇ ਹੀ ਚੱਲਣਾ ਪਰਮੇਸ਼ਰ ਅੱਜ ਮੇਰੀ ਅਗਵਾਹੀ ਕਰ ਪਿਤਾ ਮੇਰੀਆਂ ਆਤਮਿਕ ਅੱਖਾਂ ਨੂੰ ਖੋਲ ਦੇ ਮੇਰੇ ਹਿਰਦੇ ਨੂੰ ਖੋਲ ਦੇ ਪਰਮੇਸ਼ਰ ਮੇਰੇ ਮਨ ਨੂੰ ਬਦਲ ਦੇ ਪਰਮੇਸ਼ਰ ਮੇਰੀਆਂ ਬਦੀਆਂ ਨੂੰ ਆਪਣੇ ਪਵਿੱਤਰ ਲਹੂ ਦੇ ਨਾਲ ਤੋ ਦੇ ਪਰਮੇਸ਼ਰ ਮੈਨੂੰ پاک ਤੇ ਸਾਫ਼ ਤੇ ਮੈਨੂੰ ਸ਼ੁੱਧ ਕਰ ਦੇ ਖੁਦਾਵਨ ਮੇਰੀ ਅਗਵਾਹੀ ਕਰ ਦੇ ਸਾਮਰਤੀ ਪਰਮੇਸ਼ਰ ਖੁਦਾਵਨ ਤੇਰੀ ਦਇਆ ਜੋ ਮੈਨੂੰ ਸਭ ਚੀਜ਼ਾਂ ਨਾਲੋਂ ਪਲੀਆ ਪਰਮੇਸ਼ਰ ਖੁਦਾਵਨ ਅੱਜ ਤੇਰੀ ਉਹੀ ਪਲਾਈ ਮੇਰੇ ਜੀਵਨ ਤੇ ਮੇਰੇ ਘਰਾਂ ਨੇ ਦੇ ਉੱਤੇ ਆਵੇ ਪਿਤਾ ਮੈਂ ਤੇਰੇ ਉਧਾਰ ਨੂੰ ਦੇਖਾਂ ਮੇਰੇ ਸਾਮਰਥੀ ਪਰਮੇਸ਼ਰ ਮੈਂ ਤੇਰੀ ਕਿਰਪਾ ਨੂੰ ਤੇਰੇ ਫਜ਼ਲ ਨੂੰ ਦੇਖਾਂ ਖੁਦਾਵਨ ਤੇਰੇ ਅਨੁਗ੍ਰਹਿ ਨੂੰ ਪਰਮੇਸ਼ਰ ਮੈਂ ਦੇਖਾਂ ਤੇਰੀ ਵੱਡੀ ਦਇਆ ਨੂੰ ਪਿਤਾ ਮੈਂ ਆਪਣੇ ਜੀਵਨ ਦੇ ਉੱਤੇ ਦੇਖਾਂ ਸਾਮਰਥੀ ਪਰਮੇਸ਼ਰ ਸੋ ਕਹਿੰਦਿਆਂ ਕਿ ਪਰਮੇਸ਼ਰ ਤੇਰਾ ਧੰਨਵਾਦ ਕਰਦਾ ਮੈਂ ਤੇਰੀ ਹਰ ਇੱਕ ਪਲਿਆਈ ਨੂੰ ਯਾਦ ਕਰਦੇ ਹਾਂ ਪਰਮੇਸ਼ਰ ਜਿਦ ਤੂੰ ਮੇਰੇ ਨਾਲ ਕੀਤੀ ਸਮਰਤੀ ਪਰਮੇਸ਼ਰ ਤੇਰੇ ਹਰ ਇੱਕ ਪਲੇ ਕੰਮ ਨੂੰ ਮੈਂ ਯਾਦ ਕਰਦਾ ਤੇਰੇ ਚੱਜ ਤੇਰੇ ਖੁਦਾਵੰ ਵੱਡੇ ਕੰਮਾਂ ਨੂੰ ਜਦੋਂ ਮੇਰੀ ਲਾਈਫ ਦੇ ਉੱਤੇ ਕੀਤੇ ਉਹਦੇ ਲਈ ਮੈਂ ਤੇਰਾ ਧੰਨਵਾਦ ਕਰਦਾ ਪਿਤਾ ਜਦ ਤੂੰ ਮੈਨੂੰ ਲੱਖਾਂ ਜ਼ਾਰਾਂ ਕਰੋੜਾਂ ਦੀ ਤਧਾਰ ਵਿੱਚ ਚੁਣ ਲਿਆ ਪਰਮੇਸ਼ਰ ਖੁਦਾਵੰ ਤੇਰੀ ਕਿਰਪਾ ਪਰੇ ਨਿਗਾ ਮੇਰੇ ਤੇ ਹੋਏ ਪਿਤਾ ਤੂੰ ਮੈਨੂੰ ਚੰਗਾ ਕੀਤਾ ਤੂੰ ਮੈਨੂੰ ਆਸ਼ੀਸ਼ਿਤ ਕੀਤਾ ਤੂੰ ਮੈਨੂੰ ਬles ਕੀਤਾ ਤੂੰ ਮੈਨੂੰ ਚੁਣ ਲਿਆ ਤੂੰ ਮੈਨੂੰ ਫਲਦਾਰ ਬਣਾਇਆ ਪਰਮੇਸ਼ਰ ਤੂੰ ਮੈਨੂੰ ਉੱਚਾ ਕੀਤਾ ਪਰਮੇਸ਼ਰ ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਲਈ ਮੇਤ ਸਜਾਇਆ ਪਰਮੇਸ਼ਰ ਐ ਖੁਦਾਵੰ ਤੂੰ ਮੇਰੇ ਹੱਥਾਂ ਨੂੰ ਯੁੱਧ ਕਰਨਾ ਸਿਖਾਇਆ ਮੇਰੇ ਪੈਰਾਂ ਨੂੰ ਹੀਨੀ ਦੇ ਪੈਰਾਂ ਜਾ ਬਣਾਇਆ ਲਾਰਡ ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ ਕਿੰਨਾ ਕੀ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ ਧੰਨਵਾਦ ਕਰਦੀ ਹਾਂ ਸਾਮਰਤੀ ਪਰਮੇਸ਼ਰ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਸਸ ਖੁਦਾਵੰਦ ਜੋ ਇੱਕ ਵਾਰ ਫਿਰ ਤੋਂ ਤੂੰ ਆਪਣੀ ਜ਼ਿੰਦਾ ਪ੍ਰੈਜ਼ੈਂਸ ਲੈ ਕੇ ਆਂਦਾ ਮੈਂ ਤੇਰਾ ਧੰਨਵਾਦ ਕਰਦੀ ਧੰਨਵਾਦ ਕਰਦਾ ਜੋ ਤੂੰ ਮੈਨੂੰ ਪੂਰੀ ਰਾਤ ਸੰਭਾਲ ਲਿਆ ਪਰਮੇਸ਼ਰ ਅੱਜ ਦਾ ਦਿਨ ਦਿਖਾਇਆ ਪਰਮੇਸ਼ਰ ਜ਼ਿੰਦਿਆ ਦੀ ਜ਼ਮੀਨ ਤੇ ਰੱਖਿਆ ਲਾਰਡ ਥੈਂਕ ਯੂ ਜੀਸਸ ਥੈਂਕ ਯੂ ਜੀਸਸ ਥੈਂਕ ਯੂ ਜੀਸਸ ਕਹਿੰਦੇ ਹਾਂ ਪਰਮੇਸ਼ਰ ਯੋ ਹਵਾ ਮੈਂ ਤੈਨੂੰ ਚੱਖਿਆ ਵੇਖਿਆ ਯੋ ਹਵਾ ਤੂੰ ਕਿੰਨਾ ਪਲਾ ਤੂੰ ਕਿੰਨਾ ਮੁਬਾਰਕ ਪਰਮੇਸ਼ਰ ਹਾਂ ਤੇਰੇ ਤੁਲ ਤੇਰੇ ਸਮਾਨ ਕੋਈ ਨਹੀਂ ਤੂੰ ਸਭ ਦੇਵੀ ਦੇਵਤਿਆਂ ਚੋ ਮਹਾਨ ਆ ਪਰਮੇਸ਼ਰ ਮੈਂ ਤੇਰੀ ਵਡਿਆਈ ਕਰਦਾ ਪਰਮੇਸ਼ਰ ਮੇਰੀ ਜਾਨ ਤੈਨੂੰ ਮੁਬਾਰਕ ਤੇ ਤੈਨੂੰ ਤਨ ਆਖਦੀ ਖੁਦਾਵਨ ਐ ਯਹਵਾ ਤੇਰਾ ਅਨੁਗ੍ਰਹਿ ਮੇਰੇ ਜੀਵਨ ਮੇਰੇ ਘਰਾਨੇ ਦੇ ਉੱਤੇ ਆਵੇ ਖੁਦਾਵਨ ਕਿਉਂਕਿ ਮੈਂ ਪਹਿਲਾਂ ਇੱਕ ਪੁਰਾਣੀ ਸ੍ਰਿਸ਼ਟ ਸੀ ਪਰਮੇਸ਼ਰ ਹਾਂ ਮੈਂ ਤੇਰੇ ਵਿੱਚ ਇੱਕ ਨਵੀਂ ਸ੍ਰਿਸ਼ਟ ਬਣ ਚੁੱਕਿਆ ਪੁਰਾਣੀਆਂ ਗੱਲਾਂ ਜਾਂਦੀ ਰਹੀਆਂ ਪਰਮੇਸ਼ਰ ਸਭ ਨਵੀਆਂ ਹੋ ਚੁੱਕੀਆਂ ਪਿਤਾ ਔਰ ਮੇਰਾ ਫੇਥ ਤੇ ਔਰ ਮੈਂ ਡਿਕਲੇਅਰ ਕਰਦਾ ਕਹੋ ਕਿ ਪਰਮੇਸ਼ਰ ਮੈਂ ਡਿਕਲੇਅਰ ਕਰਦਾ ਮੈਂ ਡਿਕਲੇਅਰ ਕਰਦੀ ਪਰਮੇਸ਼ਰ ਮੇਰੇ ਬੱਚੇ ਨਵੀਆਂ ਖੁਦਾਵੰਤ ਤੇਰੇ ਵਿੱਚ ਮੇਰਾ ਕਰਾਨਾ ਨਵਾਂ ਮੇਰੀ ਮੈਰੀ ਲਾਈਫ ਨਵੀਂ ਮੇਰਾ ਨੇਚਰ ਨਵਾਂ ਮੇਰਾ ਸੁਭਾਅ ਨਵਾਂ ਪਰਮੇਸ਼ਰ ਮੇਰਾ ਉੱਠਣਾ ਬੈਠਣਾ ਨਵਾਂਵਾ ਪਰਮੇਸ਼ਰ ਖੁਦਾਵੰ ਯਹਵਾ ਮੇਰਾ ਫਾਈਨੈਂਸ ਨਵਾਂਵਾ ਪਰਮੇਸ਼ਰ ਮੇਰੇ ਨਾਲ ਜੁੜੀ ਮੇਰੀ ਇੱਕ ਇੱਕ ਚੀਜ਼ ਨਵੀਂ ਹੋ ਚੁੱਕੀ ਪਰਮੇਸ਼ਰ ਨਵੀਂ ਤੇ ਨਰੋਈ ਖੁਦਾਵੰ ਜ਼ੋਰਾਵਰ ਸਮਰਤੀ ਹੋ ਚੁੱਕੀ ਪਿਤਾ ਮੈਂ ਤੇਰਾ ਧੰਨਵਾਦ ਕਰਦਾ ਪਿਤਾ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਜੋ ਤੂੰ ਮੈਨੂੰ ਉਸ ਤਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਚਮਕਾਉਂਦਾ ਜੋ ਸੂਰਿਆ ਦੇ ਨਾਈ ਦਿਨੋਂ ਦਿਨ ਵਧਦਾ ਜਾਂਦਾ ਪਰਮੇਸ਼ਰ ਖੁਦਾਵਨ ਮੈਂ ਤੇਰਾ ਧੰਨਵਾਦ ਕਰਦਾ ਤੂੰ ਮੈਨੂੰ ਚਮਕਾ ਰਿਹਾ ਤੂੰ ਮੈਨੂੰ ਵਧਾ ਰਿਹਾ ਤੂੰ ਆਪਣੇ ਵਚਨ ਦੇ ਅਨੁਸਾਰ ਪਰਮੇਸ਼ਰ ਤੂੰ ਆਪਣੇ ਵਚਨ ਚ ਲਿਖਿਆ ਕਿ ਮੈਂ ਤੈਨੂੰ ਪੂਝ ਨਹੀਂ ਬਲਕਿ ਸਿਰ ਠਹਿਰਾਵਾਂਗਾ ਲਾਰਡ ਖੁਦਾਵਨ ਯਹਵਾ ਤੂੰ ਮੈਨੂੰ ਸਿਰ ਠਹਿਰਾ ਰਿਹਾ ਤੂੰ ਮੈਨੂੰ ਉੱਚਾ ਕਰ ਰਿਹਾ ਤੂੰ ਮੇਰੇ ਤੇ ਅਨੁਗ੍ਰਹਿ ਕਰ ਰਿਹਾ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ ਧੰਨਵਾਦ ਕਰਦੀ ਹਾਂ ਸਾਮਰਤੀ ਪਰਮੇਸ਼ਰ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਰੇ ਬੁਰੂ ਸ਼ੇਕੇ ਤੇ ਨੀਲੇ ਰੇ ਬਰੇ ਸ਼ੇਕੇ ਤੇ ਨੀਲੇ ਰੇ ਬਰੇ ਸ਼ੇਕੇ ਤੇ ਨੀਲੇ ਰੇ ਬਰੇ ਮੈਂ ਪ੍ਰਭ ਯੇਸ਼ੂ ਮਸੀਹ ਦੇ ਨਾਮ ਦੇ ਪ੍ਰਾਰਥਨਾ ਕਰਦੀ ਆ ਜਿੰਨੇ ਜਾਣ ਅਜ ਦੀs ਪ੍ਰਾਰਥਨਾ ਨੂੰ ਸੁਣ ਰਹਾ ਖੁਦਾਵੰਤ ਤੇਰਾ ਆਤਮਾ ਨੂੰ ਛੂਵੇ ਰਾਈਟ ਨਾਉ ਤੇਰੀ ਸਾਮ ਮੱਠੇ ਨਤੇ ਉਤਰੇ ਪਿਤਾ ਤੇਰਾ ਬਿਸ਼ੇਕ ਨਤੇ ਉਤਰੇ ਉਸੇ ਅਭਿਸ਼ੇਕ ਦੇ ਕਾਰਨ ਪਰਮੇਸ਼ਰਤ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਸਾਰੇ ਜੂਲੇ ਸ਼ਾਪਕਸ ਬੰਦਨ ਟੁੱਟ ਜਾਣ ਸੁਪਰਨੈਚੁਰਲ ਅਨੌਇੰਟਿੰਗ ਇਹਨਾਂ ਦੇ ਉੱਤੇ ਤੇਰੇ ਕੱਚ ਕਰੇ ਪਰਮੇਸ਼ਰ ਤੇਰੇ ਐਂਜਲਸ ਪਰਮੇਸ਼ਰ ਇਹਨਾਂ ਨੂੰ ਛੂ ਲੈਣ ਖੁਦਾਵਨ ਇਹਨਾਂ ਦੇ ਲਈ ਬੰਦ ਰਸਤੇ ਨੂੰ ਖੋਲ ਦੇ ਨਾ ਤੇਰਾ ਆਤਮਾ ਖੁਦਾਵਨ ਤੇਰੀ ਸਮਰਥ ਇਹਨਾਂ ਦੇ ਉੱਤੇ ਆਵੇ ਪਰਮੇਸ਼ਰ ਤੇਰਾ ਗ੍ਰੇਸ ਇਹਨਾਂ ਨੂੰ ਕੇਰੇ ਖੁਦਾਵਨ ਖੁਦਾ ਐ ਯਹੋਵਾ ਨਦੀਆਂ ਬੰਦ ਅੱਖਾਂ ਨੂੰ ਖੋਲ ਦੇ ਪਰਮੇਸ਼ਰ ਇਹਨਾਂ ਦੇ ਮੋٹے ਮਨ ਪਰਮੇਸ਼ਰ ਮਾਸ ਦੇ ਦਿਲ ਬਣਾ ਦੇ ਖੁਦਾਵਨ ਯਹੋਵਾ ਇਨਾਂ ਦੇ ਪੱਥਰ ਦੇ ਦਿਲ ਕੱਢ ਕੇ ਮਾਸ ਦੇ ਦਿਲ ਦੇ ਦੇ ਖੁਦਾਵਨ ਐ ਯਹੋਵਾ ਨਦੀਆਂ ਜ਼ਿੰਦਗੀਆਂ ਇਨਾਂ ਦੇ ਕਰਾਨੀਆਂ ਨੂੰ ਚੇਂਜ ਕਰ ਦੇ ਪ੍ਰਭੇ ਯਿਸੂ ਮਸੀਹ ਦੇ ਨਾਮ ਵਿੱਚ ਖੁਦਾਵਨ ਜਿਨੇ ਜਨ ਤੇਰੇ ਕਰ ਦੇ ਵਿੱਚ ਬੋਂਦੇ ਆ ਪਰਮੇਸ਼ਰ ਮੇਰੀ ਪ੍ਰਾਰਥਨਾ ਖੁਦਾਵਨ ਆਪਿਆ ਪ੍ਰਾਰਥਨਾਵਾਂ ਤੋਂ ਬਾਅਦ ਤੇਰੇ ਅੱਗੇ ਬੋਂਦੇ ਆ ਪਰਮੇਸ਼ਰ ਖੁਦਾਵਨ ਇਹਨਾਂ ਦੀਆਂ ਪ੍ਰਾਰਥਨਾਵਾਂ ਪਰਮੇਸ਼ਰ ਤੇਰੇ ਹੈਵਨ ਤੋਂ ਪਰਮੇਸ਼ਰ ਉੱਤਰ ਲੈ ਕੇ ਆਉਣ ਖੁਦਾਵਨ ਇਨਹਦੀਆਂ ਜ਼ਿੰਦਗੀਆਂ ਸੇਮ ਨਾਰਾਇਣ ਪਰਮੇਸ਼ਰ ਇਹ ਆਤਮਿਕ ਫਿਜ਼ੀਕਲੀ ਪਰਮੇਸ਼ਰ ਹਰਿਸ ਸੇਜੋ ਤੇ ਬlesਸ ਹੋਣ ਖੁਦਾਵਨ ਯੇਸ਼ੂ ਮਸੀਹ ਦੇ ਨਾਮ ਵਿੱਚ ਖੁਦਾਵਨ ਇਹ ਤੇਰੀ ਵਡਿਆਈ ਕਰਨ ਤੇਰੇ ਵੱਡੇ ਕੰਮਾਂ ਦੇ ਨਾਲ ਖੜੇ ਹੋ ਕੇ ਪਰਮੇਸ਼ਰ ਤੇਰੀ ਸਤਿਤੀ ਤੇਰੀ ਆਰਾਧਨਾ ਕਰਨ ਸਮਰਥੀ ਪਰਮੇਸ਼ਰ ਖੁਦਾਵਨ ਤੇਰਾ ਆਤਮਾ ਨਨੂ ਟੱਚ ਕਰੇ ਰਾਈਟ ਨਾਓ ਗੈਰ ਜ਼ੁਬਾਨ ਦੇ ਨਾਲ ਪਰਚਣ ਪਵਿੱਤਰ ਆਤਮਾ ਤੇਰੇ ਦਾਨਾਂ ਤੇ ਵਰਦਾਨਾਂ ਦੇ ਨਾਲ ਰਾਈਟ ਨਾਓ ਪਰਚਣ ਯੇਸ਼ੂ ਮਸੀਹ ਦੇ ਨਾਮ ਵਿੱਚ ਜਿਸ ਤਰ੍ਹਾਂ ਰਸੂਲ ਪਰਮੇਸ਼ਰ ਤੇਰੇ ਬਲ ਤੇਰੇ ਜ਼ੋਰ ਨੂੰ ਪਾ ਕੇ ਤੇਰੇ ਆਤਮਾ ਨੂੰ ਪਾ ਕੇ ਤੇਰੇ ਵਰਦਾਨਾਂ ਨੂੰ ਪਾ ਕੇ ਦਲੇਰ ਹੋ ਕੇ ਤੇਰੇ ਸੁਸਮਾਚਾਰ ਨੂੰ ਸੁਣਾਇਆ ਉਸੇ ਗ੍ਰੇਸ ਇਹਨਾਂ ਦੀ ਲਾਈਫ ਦੇ ਉੱਤੇ ਆਵੇ ਇਹਨਾਂ ਦੀਆਂ ਬੰਦ ਬੁੱਧੀਆਂ ਖੁੱਲ ਜਾਣ ਆਤਮਿਕ ਅੱਖਾਂ ਖੁੱਲ ਜਾਣ ਪਿਤਾ ਜੀ ਦੇ ਮਨ ਜੋ ਮੋਟਿਆ ਪਰਮੇਸ਼ਰ ਉਹ ਪਵਿ पवित्र हो जाए शुद्ध हो जाए साफ हो जाए इन्ह की पाप वाली जिंदगी इन्हों छ के जाए यशु मसीह के नाम में और पिता ये सिर्फ तेरे लिए जीन परमेश्वर तेरे लिए चलन परमेश्वर तेरे लिए उठन तेरे लिए बैठन इन्होंने जीवन में बलैस घोषित कर दी हाँ रे बोरो शेके थे नीले रे बेरे शेके थे नीले रे बेरे शेके थे नीले रे बेरे रेके थे नीले रे बोरो शेके थे नीले रे बेरे शेके थे नीले ਸੋ ਸਭ ਜਨ ਆਪਣਿਆ ਪ੍ਰਭੂ ਤਿਆਰ ਕਰਦੇ ਹੋ ਆਏ ਦੇ ਵਚਨ ਦੇ ਲਈ ਕਹਿੰਦੇ ਹਾਂ ਕਿ ਪਰਮੇਸ਼ਰ ਅੱਜ ਦਾ ਤੇਰਾ ਵਚਨ ਮੇਰੇ ਜੀਵਨ ਨੂੰ ਸੇਵਨਾ ਛੱਡੇ ਲੋਡ ਖੁਦਾਵਨ ਆਪਣੇ ਵਚਨ ਨੂੰ ਭੇਜ ਕੇ ਤੂੰ ਚੰਗਿਆ ਕਰਦਾਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਸਾਨੂੰ ਬਚਾਉਣਾ ਖੁਦਾਵਨ ਅੱਜ ਮੈਂ ਆਪਣੇ ਜੀਵਨ ਦੇ ਹਰ ਹਿੱਸੇ ਦੇ ਉੱਤੇ ਜਿੱਥੇ ਸ਼ੈਤਾਨ ਨੇ ਮੇਰੇ ਲਈ ਹਥਿਆਰ ਰੱਖੇ ਪਿਤਾ ਵੈਰੀਆਂ ਦੇ ਜਾਲ ਵਿਛਾਏ ਪਰਮੇਸ਼ਰ ਅੱਜ ਤੇਰਾ ਵਚਨ ਮੈਨੂੰ ਨਾ ਸਭਨਾ ਤੋਂ ਬਚਾਵੇਗਾ ਪਿਤਾ ਔਰ ਮੇਰੀ ਲਾਈਫ ਤੇ ਨਿਊ ਗ੍ਰੇਸ ਨਿਊ ਗਲੋਰੀ ਨੂੰ ਰਿਲੀਜ਼ ਕਰੇਗਾ ਪਿਤਾ ਡਿਵਾਈਨ ਸੈਲਪਰ ਮੈਨੂੰ ਦਵੇਗਾ ਪਰਮੇਸ਼ਰ ਮੈਨੂੰ ਤੇਰੇ ਕਰੀਬ ਲੈ ਕੇ ਜਾਵੇਗਾ ਪਰਮੇਸ਼ਰ ਮੇਰੀ ਆਤਮਿਕ ਅੱਖਾਂ ਨੂੰ ਖੋਲੇਗਾ ਮੇਰੀ ਈਸ਼ਵਰੀ ਬੁੱਧੀ ਨੂੰ ਪਰਮੇਸ਼ਰ ਖੁਦਾਵੰ ਮੈਂ ਹੈਵਨ ਤੋਂ ਰਿਸੀਵ ਕਰਦਾ ਪਰਮੇਸ਼ਰ ਹਰ ਅਗਿਆਨਤਾ ਦਾ ਆਤਮਾ ਅੱਜ ਮੈਨੂੰ ਛੱਡ ਕੇ ਜਾਵੇ ਔਰ ਮੇਰੀ ਪ੍ਰਾਰਥਨਾ ਪ੍ਰਭੀਸ਼ੂ ਮਸੀਹ ਦੇ ਨਾਮ 'ਚ ਖੁਦਾਵੰ ਹਰ ਅਗਿਆਨਤਾ ਦਾ ਆਤਮਾ ਤੇਰੇ ਲੋਕਾਂ ਨੂੰ ਛੱਡ ਕੇ ਜਾਵੇ ਪਿਤਾ ਇਹ ਤੇਰੀ ਵਿਜ਼ਡਮ ਦੇ ਨਾਲ ਪਰਜਨ ਪਰਮੇਸ਼ਰ ਤੇਰੇ ਗ੍ਰੇਸ ਦੇ ਨਾਲ ਖੁਦਾਵਾਨ ਪਰਜਨ ਤੇਰੀ ਆਤਮਾ ਦੀ ਪਰ ਪੂਰੀ ਨਤੇ ਉੱtre ਪਰਮੇਸ਼ਰ ਔਰ ਖੁਦਾਵਾਨ ਨੇ ਤੇਰੇ ਵਚਨ ਦੀ ਸਾਮਰ ਦੇ ਨਾਲ ਭਰਪੂਰ ਹੋ ਜਾਣ ਖੁਦਾਵਾਨ ਇਹ ਤੇਰੇ ਵਚਨ ਨੂੰ ਸਮਝਣ ਵਾਲੇ ਹੋ ਜਾਣ ਪਿਤਾ ਉਸ ਨੂੰ ਸੁਣਨ ਵਾਲੇ ਉਸ ਤੇ ਚੱਲਣ ਵਾਲੇ ਉਸ ਤੇ ਮੰਨਨ ਕਰਨ ਵਾਲੇ ਔਰ ਬਹੁਤਿਆਂ ਨੂੰ ਚਲਾਉਣ ਵਾਲੇ ਹੋ ਜਾਣ ਪ੍ਰਭੂ ਯੇਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਅੱਜ ਦਾ ਵਚਨ ਇਹਨਾਂ ਦੇ ਜੀਵਨਾਂ ਚ 100 ਗੁਣਾ ਫਲ ਲੈ ਕੇ ਆਵੇ ਸਭ ਬੋਲੋ ਆਮੀਨ ਆਮੀਨ ਹੇ ਯਹੋਵਾ ਮੈਂ ਤੇਰੀ ਵਡਿਆਈ ਕਰਾਂਗਾ ਕਿਉਂਜੇ ਤੈ ਮੈਨੂੰ ਤਾਂ ਖਿੱਚਿਆ ਹੈ ਅਤੇ ਮੇਰੇ ਵੈਰੀਆਂ ਨੂੰ ਮੇਰੇ ਉੱਤੇ ਆਨੰਦ ਹੋ ਨਾ ਦਿੱਤਾ। हे ਯਹਵਾ ਮੇਰੇ ਪਰਮੇਸ਼ਰ ਮੈਂ ਤੇਰੀ ਦੁਹਾਈ ਦਿੱਤੀ ਅਤੇ ਤੈ ਮੈਨੂੰ ਚੰਗਿਆ ਕੀਤਾ। हे ਯਹਵਾ ਤੈ ਮੇਰੀ ਜਾਨ ਨੂੰ ਪਤਾਲੋਂ ਉਠਾਲਿਆ ਹੈ। ਤੈ ਮੈਨੂੰ ਜਿਉਂਦਿਆ ਰੱਖਿਆ ਹੈ ਭਈ ਮੈਂ ਗੌਰ ਵਿੱਚ ਨਾ ਉਤਰ ਜਾਵਾਂ। हे ਯਹਵਾ ਦੇ ਸੰਤੋ ਉਹਦੇ ਗੁਣ ਗਾਓ ਅਤੇ ਉਹਦੀ ਪਵਿੱਤਰਤਾਈ ਜੇ ਤੇਰਾ ਕੀ ਉਹਦਾ ਧੰਨਵਾਦ ਕਰੋ। ਉਹਦਾ ਕ੍ਰੋਧ ਪਲ ਵਰਦਾ ਹੈ। ਪਰ ਉਹਦੀ ਕਿਰਪਾ ਜohn ਪਰਦੀ ਹੈ ਪਾਵੇਂ ਰੋਣਾ ਰਾਤ ਨੂੰ ਟਿੱਕੇ ਪਰ ਸਵੇਰ ਨੂੰ ਜਜਕਾਰ ਹੋਵੇਗੀ ਮੈਂ ਤਾਂ ਆਪਣੀ ਭਾਗਵਾਨੀ ਦੇ ਵੇਲੇ ਆਖਿਆ ਸੀ ਪਈ ਮੈਂ ਕਦੇ ਨਹੀਂ ਡੋਲਾਂਗਾ ਹੇ ਯਹਵਾ ਤੇ ਆਪਣੀ ਕਿਰਪਾ ਦੇ ਨਾਲ ਮੇਰੇ ਪਹਾੜ ਨੂੰ ਸਥਿਰ ਰੱਖਿਆ ਹੈ ਤੇ ਆਪਣਾ ਮੁਖ ਲੁਕਾਇਆ ਮੈਂ ਕਬਰਾਇਆ ਹੇ ਯਹਵਾ ਮੈਂ ਤੈਨੂੰ ਪੁਕਾਰਿਆ ਅਤੇ ਪ੍ਰਭੂ ਅੱਗੇ ਮੈਂ ਅਰਜ਼ੋਈ ਕੀਤੀ ਪਈ ਮੇਰੇ ਲਹੂ ਦਾ ਕੀ ਲਾਭ ਹੈ ਜਦੋਂ ਮੈਂ ਗੌਰ ਵਿੱਚ ਉੱਤਰ ਜਾਵਾਂਗਾ ਨਖਾਕ ਤੇਰਾ ਤਨਵਾਦ ਕਰੇਗੀ ਪਲਾ ਉਹ ਤੇਰੀ ਸੱਚਾਈ ਦੱਸੇਗੀ हे ਯਹਵਾ ਸੁਣ ਤੇ ਮੇਰੇ ਉੱਤੇ ਦਇਆ ਕਰ हे ਯਹਵਾ ਤੂੰ ਮੇਰਾ ਸਹਾਇਕ ਹੋ ਤੈ ਮੇਰੇ ਪਿੱਟਾਂ ਨੂੰ ਨੱਚਣ ਨਾਲ ਵਿਟਾ ਦਿੱਤਾ ਤੈ ਮੇਰਾ ਤੱਪੜ ਲਾ ਕੇ ਅਨੰਦ ਦਾ ਕਮਰ ਕੱਸਾ ਬੱਦਾਂ ਭਾਈ ਮੇਰੀ ਜਾਨ ਤੇਰੀ ਉਸਤਤ ਗਾਵੇ ਤੇ ਚੁੱਪ ਨਾ ਰਹੇ हे ਯਹਵਾ ਮੇਰੇ ਪਰਮੇਸ਼ਰ ਮੈਂ ਸਦਾ ਤੇਰਾ ਤਨਵਾਦ ਕਰਾਂਗਾ ਸਭ ਬੋਲੋ ਆਮੀਨ ਆਮੀਨ ਥੈਂਕ ਯੂ ਜੀਸਸ ਸਾਮਰਥੀ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਪਿਤਾ ਤੇਰੇ ਜੀਵਨ ਦੀ ਰੋਟੀ ਦੇ ਲਈ ਪਰਮੇਸ਼ਰ ਖੁਦਾਵੰ ਅੱਜ ਦੇ ਜੀਵਿਤ ਵਚਨ ਦੇ ਲਈ ਤੇਰੇ ਜੀਵਿਤ ਮੂਦੀਆ ਗੱਲਾਂ ਦੇ ਲਈ ਪਿਤਾ ਖੁਦਾਵੰ ਜੋ ਸਾਨੂੰ ਜੀਵਨ ਦਿੰਦਿਆਂ ਪਰਮੇਸ਼ਰ ਸਾਨੂੰ ਸਥਿਰ ਤੇ ਸਿੱਧ ਕਰਦਿਆਂ ਸਾਡੇ ਪਾਪ ਤੋਂ ਪਰਮੇਸ਼ਰ ਖੁਦਾਵੰ ਆਜ਼ਾਦ ਕਰਦਿਆਂ ਪਰਮੇਸ਼ਰ ਇਸ ਜੀਵਿਤ ਵਚਨ ਦੇ ਲਈ ਸੱਚ ਮੁੱਚ ਪਿਤਾ ਦਿਲ ਦੀਆਂ ਗਹਿਰਾਈਆਂ ਤੋਂ ਤੇਰਾ ਧੰਨਵਾਦ ਕਰਦੇ ਪਰਮੇਸ਼ਰ ਖੁਦਾਵੰਤ ਤੇਰੀ ਤਾਰੀਫ ਕਰਦੇ ਹਾਂ ਪਿਤਾ ਔਰ ਮੇਰੀ ਪ੍ਰਾਰਥਨਾ ਹੈ ਕਿ ਇੱਕ ਜਨ ਦੇ ਲਈ ਜਿੰਨਿਆਂ ਨੇ ਅੱਜ ਇਸ ਵਰਟ ਨੂੰ ਪੜਿਆ ਸੁਣਿਆ ਪਰਮੇਸ਼ਾ ਖੁਦਾਵੰਤ ਇਹਨਾਂ ਦੀਆਂ ਜ਼ਿੰਦਗੀਆਂ 'ਚ 100 ਗੁਣਾ ਫਲ ਲੈ ਕੇ ਆਵੇ ਮੇਰੀ ਪ੍ਰਾਰਥਨਾ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਚਾਹੇ ਇਸ ਵਚਨ ਤੇ ਮਨਨ ਕਰਨ ਪਿਤਾ ਔਰ ਤੇਰੀਆਂ ਪਲਿਆਈਆਂ ਨੂੰ ਦੇਖਣ ਖੁਦਾਵੰਤ ਤੇਰੀ ਸਾਮਰਥਿਆ ਨੂੰ ਟੱਚ ਕਰੇ ਖੁਦਾਵੰਤ ਯਹਵਾ ਪਰਮੇਸ਼ਰ ਕੁਦਵਨ ਨੇ ਤੇਰੀ ਵਡਿਆਈ ਕਰਨ ਪਰਮੇਸ਼ਰ ਤੇਰੇ ਨਾਮ ਨੂੰ ਉੱਚਾ ਕਰਨ ਸਾਮਰਥੀ ਪਰਮੇਸ਼ਰ ਕੁਦਵਨ ਨੇ ਨਦੇ ਵਿਰੋਧੀਆਂ ਦੇ ਸੰਮੁਖ ਤੇਰਾ ਆਤਮਾ ਨੇ ਦੇ ਲਈ ਮੇਸ ਸਜਾਵੇ ਪਰਮੇਸ਼ਰ ਕੁਦਵਨ ਤੂੰ ਇਹਨਾਂ ਨੂੰ ਚੰਗਿਆ ਕਰਨ ਵਾਲਾ ਪਰਮੇਸ਼ਰ ਹੈ ਕੁਦਵਨ ਇਹਨਾਂ ਨੂੰ ਤੂੰ ਪਤਾਲਾਂ ਚੋਂ ਉਠਾ ਕੇ ਖੜਾ ਕਰਨ ਵਾਲਾ ਪਰਮੇਸ਼ਰ ਹੈ ਕੁਦਵਨ ਯਹਵਾ ਤੂੰ ਇਹਨਾਂ ਨੂੰ ਜੀਵਨ ਦੇਣ ਵਾਲਾ ਪਰਮੇਸ਼ਰ ਤੂੰ ਜੀਵਨ ਦੇਣ ਵਾਲਾ ਪਰਮੇਸ਼ਰ ਹੈ ਖੁਦਾਵਨ ਇਹ ਯਹੋਵਾ ਪਰਮੇਸ਼ਰ ਅੱਜ ਤੇਰੀ ਦਇਆ ਨੂੰ ਦੇਖਣ ਤੇਰੀ ਦਇਆ ਇਹਨਾਂ ਨੂੰ ਕੇਰ ਲਵੇ ਪਰਮੇਸ਼ਰ ਤੇਰਾ ਮਸਾ ਇਨਾਂ ਤੇ ਇਨਾਂ ਦੇ ਕਰਾਨਿਆਂ ਤੇ ਉੱtre ਪਰਮੇਸ਼ਰ ਤੇਰੇ ਹੌਲੀ ਗੋਸ ਦੀ ਫਾਇਰ ਇਹਨਾਂ ਨੂੰ ਟੱਚ ਕਰੇ ਯਹੋਵਾ ਪਰਮੇਸ਼ਰ ਕਿਉਂਕਿ ਤੇਰੇ ਵਚਨ ਦੇ ਵਿੱਚ ਲਿਖਿਆ ਕੀ ਤੇਰਾ ਗਰੋਥ ਪਲਬਰ ਦਾ ਪਰ ਤੇਰੀ ਦਇਆ ਜੀਵਨ ਪਰ ਦੀ ਆਪਾਂਵੇਂ ਰਹਿਣਾ ਰਾਤ ਨੂੰ ਟਿਕੇ ਪਰ ਸਵੇਰ ਨੂੰ ਜੈ ਜੈਕਾਰ ਹੋਵੇਗੀ ਪਿਤਾ ਅੱਜ ਜੇ ਇਹ ਸਵੇਰ ਜਜਕਾਰਾਂ ਦੇ ਨਾਲ ਹੋਵੇ ਪਰਮੇਸ਼ਰ ਇਨਾਂ ਦੀਆਂ ਵੱਡੀਆਂ ਗਵਾਈਆਂ ਦੇ ਨਾਲ ਹੋਵੇ ਖੁਦਾਵਨ ਖੁਦਾ ਹਰ ਇੱਕੋ ਡਿਸਟਰੈਕਸ਼ਨ ਦੇ ਉੱਤੇ ਹਰ ਇੱਕੋ ਡਿਸਟਰਬਿੰਗ ਦੇ ਉੱਤੇ ਪਰਮੇਸ਼ਰ ਹਰ ਇੱਕੋ ਉਦਾਸੀ ਹਰੀ ਕੋ ਨਿਰਾਸ਼ਾ ਦੇ ਉੱਤੇ ਪਰਮੇਸ਼ਰ ਹਰ ਇੱਕੋ ਟੈਨਸ਼ਨ ਉਹ ਡਿਪਰੈਸ਼ਨ ਦੇ ਉੱਤੇ ਪਰਮੇਸ਼ਰ ਖੁਦਾਵਨ ਜੋ ਇਹਨਾਂ ਨੂੰ ਜੈ ਜੈਕਾਰ ਕਰਨ ਤੋਂ ਰੋਕਦੀ ਤੇਰੇ ਨਾਮ ਨੂੰ ਉੱਚਾ ਕਰਨ ਤੋਂ ਰੋਕਦੀ ਆ ਪਰਮੇਸ਼ਰ ਖੁਦਾਵਨ ਤੇਰੇ ਨਾਮ ਦੀ ਵਡਿਆਈ ਕਰਨ ਤੋਂ ਰੋਕਦੀ ਯਹਵਾ ਅੱਜ ਉਹਨਾਂ ਮੈਂ ਸਭ ਦੁਸ਼ਟ ਆਤਮਾ ਦੇ ਉੱਤੇ ਸਾਰੀਆਂ ਕੰਫਿਊਜ਼ਨਸ ਤੇ ਉੱਤੇ ਸਾਰੀਆਂ ਪਰਮੇਸ਼ਰ ਟੈਨਸ਼ਨ ਡਿਪਰੈਸ਼ਨ ਤੇ ਉਦਾਸੀਆਂ ਨਿਰਾਸ਼ਾ ਦੇ ਉੱਤੇ ਪਰਮੇਸ਼ਰ ਹਰ ਅਨਾਂਗਿਆਕਾਰੀ ਦੇ ਉੱਤੇ ਜੋ ਇਹਨਾਂ ਦੇ ਇਹਨਾਂ ਦੇ ਘਰਾਂਿਆਂ ਦੇ ਬੱਚਾਂ 'ਚ ਕੰਮ ਕਰ ਰਹੀ ਆ ਪਰਮੇਸ਼ਰ ਇਹਨਾਂ ਦੀ ਲਾਈਫ 'ਚ ਕੰਮ ਕਰ ਰਹੀ ਆ ਉਸ ਉੱਤੇ ਪਵਿੱਤਰ ਆਤਮਾ ਦੀ ਆਗੂਤਰੇ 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 ਰਿਲੀਜ਼ ਕਰੋ ਫਾਇਰ ਮੇਰੇ ਨਾਲ ਇੱਕ ਮਨ ਹੋ ਕੇ ਸੁੱਟੋ ਅੱਗ ਨੂੰ ਉਹਨਾਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦੇ ਉੱਤੇ ਉਹਨਾਂ ਸ਼ਾਪਾਂ ਦੇ ਉੱਤੇ ਉਹਨਾਂ ਕਰਸਿਸ ਦੇ ਉੱਤੇ ਉਸ ਡੈਵਲ ਦੇ ਤੋਂ ਜੋ ਤੁਹਾਡੀ ਲਾਈਫ ਤੇ ਤੁਹਾਡੇ ਗ੍ਰੇਸ ਨੂੰ ਚੁਰਾਉਂਦਾ ਤੁਹਾਡੀ ਗਲੋਰੀ ਨੂੰ ਚੁਰਾਉਂਦਾ ਤੁਹਾਨੂੰ ਸ਼ਰਮਿੰਦਾ ਕਰਦਾ ਤੁਹਾਨੂੰ ਉਦਾਸ ਤੇ ਨਿਰਾਸ਼ ਰੱਖਦਾ ਰਿਲੀਜ਼ ਕਰੋ ਸੁੱਟੋ ਉਸ ਤੇ ਅੱਗ ਰਿਲੀਜ਼ ਕਰੋ ਫਾਇਰ ਨੂੰ ਕਹੋ ਕਿ ਇਹ ਡੈਵਲ ਤੇਰਾ ਮੇਰੀ ਲਾਈਫ ਤੇ ਕੋਈ ਅਧਿਕਾਰ ਨਹੀਂ ਹੈ ਮੈਂ ਮਸੀਹ ਵਿੱਚ ਇੱਕ ਨਵੀਂ ਸ੍ਰਿਸ਼ਟੀ ਆ ਪੁਰਾਣੀਆਂ ਗੱਲਾਂ ਪੀਤ ਗਈਆਂ ਸਭ ਨਵੀਆਂ ਹੋ ਚੁੱਕੀਆਂ ਮੇਰਾ ਘਰਾਨਾ ਮੇਰੀ ਲਾਈਫ ਮੇਰੇ ਬੱਚੇ ਮੇਰੀ ਮੈਰੀ ਲਾਈਫ ਮੇਰਾ ਫਾਈਨੈਂਸ ਮੇਰੀ ਸੋਚਨਾ ਮੇਰਾ ਉੱਠਣਾ ਮੇਰਾ ਬੈਠਣਾ ਮੇਰੀ ਇੱਕ ਇੱਕ ਚੀਜ਼ ਖੁਦਾਵਨ ਯੇਸ਼ੂ ਮਸੀਹ ਦੇ ਨਾਮ ਦੇ ਚ ਨਵੀਂ ਹੋ ਚੁੱਕੀਆਂ ਮੈਂ ਆਪਣੀ ਲਾਈਫ ਚ ਮੈਂ ਆਪਣੀ ਲਾਈਫ ਦੇ ਹਰ ਇੱਕ ਸੇ ਚ ਆਪਣੇ ਬੱਚਾ ਚ ਆਪਣੀ ਮੈਰੀ ਲਾਈਫ ਚ ਤੋਂ ਇਹਨੂੰ ਆਊਟ ਕਰ ਦਵਾਂ ਡੈਵਲ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕਹੋ ਕਿ ਡੈਵਲ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਉਹ ਹੌਲੀ ਗੋਸ ਫਾਇਰ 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 ਇਨ ਦਾ ਨੇਮ ਆਫ ਜੀਸਸ ਜਿੰਨੀਆਂ ਦੁਸ਼ਟ ਆਤਮਾਵਾਂ ਜਿੰਨੀਆਂ ਡਿਸਟਰੈਕਸ਼ਨ ਪਰਮੇਸ਼ਰ ਦੀ ਪ੍ਰੈਜ਼ੈਂਸ ਤੋਂ ਤੁਹਾਨੂੰ ਅਲੱਗ ਕਰਦੀਆਂ ਉਹਦੇ ਕੰਮਾਂ ਨੂੰ ਕਰਨ ਤੋਂ ਰੋਕਦੀਆਂ ਉਹਦੇ ਘਰ ਦੇ ਵਿੱਚ ਉਹਦੀ ਹਜ਼ੂਰੀ ਵਿੱਚ ਤੁਹਾਨੂੰ ਬੋਣ ਤੋਂ ਰੋਕਦੀਆਂ ਤੁਹਾਡੇ ਸੀਡਸ ਨੂੰ ਪਰਮੇਸ਼ਰ ਦੇ ਘਰ ਦੇ ਵਿੱਚ ਲੈ ਕੇ ਆਉਣ ਤੋਂ ਰੋਕਦੀਆਂ ਜਿੰਨੀਆਂ ਰੁਕਾਵਟਾਂਆਂ ਜਿੰਨੀਆਂ ਦੁਸ਼ਟ ਆਤਮਾ ਤੁਹਾਡੀ ਸਪਿਰਚੁਅਲ ਲਾਈਫ ਤੇ ਟੈਕ ਕਰ ਰਹੀਆਂ ਤੁਹਾਡੀ ਪ੍ਰੇਅ ਲਾਈਫ ਨੂੰ ਖਤਮ ਕਰ ਰਹੀਆਂ ਤੁਹਾਨੂੰ ਆਤਮਾ ਵਿੱਚ ਗਰੋਅ ਹੋਣ ਤੋਂ ਰੋਕਦੀਆਂ ਤੁਹਾਨੂੰ ਅਗਲੇ ਲੈਵਲ ਤੇ ਜਾਣ ਤੋਂ ਰੋਕਦੀਆਂ ਅੱਜ ਜਿਹੜਾ ਸਭ ਦੁਸ਼ਟ ਆਤਮਾ ਦੋਤੇ ਮੈਂ ਪ੍ਰਭੂ ਯੇਸ਼ੂ ਮਸੀਹ ਦੇ ਨਾਮ 'ਚ ਕਮਾਂਡ ਕਰਦੀਆਂ ਇੱਕ ਇੱਕ ਦੁਸ਼ਟ ਆਤਮਾ ਦੇਤੇ ਜੋ ਤੁਹਾਡੇ ਕਰਾਨੀਆਂ 'ਚ ਤੁਹਾਡੇ ਬੱਚਿਆਂ 'ਚ ਤੁਹਾਡੀ ਮੈਰੀ ਲਾਈਫ 'ਚ ਤੁਹਾਡੇ ਹਸਬੰਦ ਤੁਹਾਡੀ ਵਾਈਫ ਤੁਹਾਡੇ ਪਰਿਵਾਰਾਂ 'ਚ ਕੰਮਕਾੜੀ 'ਚ ਤੁਹਾਨੂੰ ਸਪਿਰਚੁਅਲੀ ਵੀਕ ਕਰ ਰਹੀ ਆ ਸਪਿਰਚੁਅਲਿਟੀ ਨੂੰ ਬੋਨ ਤੋਂ ਵੀਕ ਕਰਿਓ ਉਸ ਦੁਸ਼ਟ ਆਤਮਾ ਦੇਤੇ ਹਾਲੀਕੋਸ ਦੀ ਫਾਇਰ ਉtre ਫਾਇਰ ਉtre ਫਾਇਰ ਉtre ਫਾਇਰ ਉtre ਫਾਇਰ ਉtre ਕੈਕ ਫਾਇਰ ਕੈਕ ਫਾਇਰ ਕੈਕ ਫਾਇਰ ਕਮਾਂਡ ਕਰੋ ਰਿਲੀਜ਼ ਕਰੋ ਸ਼ੈਤਾਨ ਨੂੰ ਰਸਤਾ ਦਿਖਾਓ ਕਹੋ ਕਿ ਮੈਂ ਪ੍ਰਭੇ ਹੇ ਸ਼ਮਸੀ ਦੇ ਨਾਮ 'ਚ ਤੈਨੂੰ ਕਮਾਂਡ ਕਰਦਾ ਆਊਟ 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 ਇਨ ਦਾ ਨੇਮ ਆਫ ਜੀਜ਼ਸ ਮੈਂ ਆਪਣੀ ਲਾਈਫ ਦੇ ਉੱਤੇ ਟੈਬਲ ਤੇਰੇ ਹਰ ਦਰਵਾਜੇ ਨੂੰ ਮੈਂ ਬੰਦ ਕਰਦਾ ਪ੍ਰਭ ਯਿਸੂ ਮਸੀਹ ਦੇ ਨਾਮ ਮੈਂ ਬੰਦ ਕਰ ਦਿਆਂ ਪ੍ਰਭ ਯਿਸੂ ਮਸੀਹ ਦੇ ਨਾਮ ਦੇ ਚ ਔਰ ਸਵਰਗ ਦੇ ਦਰਵਾਜੇ ਨੂੰ ਮੈਂ ਖੋਲ ਦਿਆਂ ਆਪਣੇ ਆਪਣੀਆਂ ਬਲੇਸਿੰਗ ਦੇ ਆਪਣੇ ਟੈਸਟਮਨੀਜ਼ ਦੇ ਆਪਣੀ ਹੀਲਿੰਗ ਦੇ ਆਪਣੀ ਡਿਲੀਵਰન્સ ਦੇ ਆਪਣੀ ਸਪਿਰਚੁਅਲ ਲਾਈਫ ਦੀ ਗਰੋਥ ਦੇ ਰਸਤੇ ਨੂੰ ਮੈਂ ਖੋਲਦਾ ਮ ਪ੍ਰਭ ਯਿਸੂ ਮਸੀਹ ਦੇ ਨਾਮ ਦੇ ਚ ਬਚਨ ਦੇ ਵਿੱਚ ਲਿਖਿਆ ਜੋ ਤੁਸੀਂ ਧਰਤੀ ਦੇ ਬਨੋ ਗਿਆ ਅਸਮਾਨ ਵਿੱਚ ਬਨਿਆ ਜਾਏਗਾ ਜੋ ਧਰਤੀ ਤੋਂ ਤੁਸੀਂ ਖੋਲ੍ਹੇਗਾ ਅਸਮਾਨ ਵਿੱਚ ਖੋਲ੍ਹਿਆ ਜਾਏਗਾ ਸੋ ਕਹੋ ਕਿ ਪਰਮੇਸ਼ਰ ਅੱਜ ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਮੈਂ ਡਿਕਲੇਅਰ ਕਰਦਾ ਪਿਤਾ ਸ਼ੈਤਾਨ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ ਆਪਣੇ ਵੈਰੀ ਦੇ ਸਾਰੇ ਰਸਤਿਆਂ ਨੂੰ ਬੰਦ ਕਰਦਾ ਬਿਮਾਰੀ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ ਪਰਮੇਸ਼ਰ ਕਰਜ਼ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ ਕਲੇਸ਼ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ ਜਦ ਤੂੰ ਟੋਣਿਆਂ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਚ ਪਿਤਾ ਮੈਂ ਆਪਣੀ ਲਾਈਫ ਤੇ ਆਪਣੇ ਘਰਾਨੇ ਤੇ ਆਪਣੀ ਜ਼ਿੰਦਗੀ ਚ ਪਰਮੇਸ਼ਾ ਆਪਣੇ ਫਾਈਨੈਂਸ ਤੇ ਬਲੇਸਿੰਗ ਦੇ ਰਸਤਿਆਂ ਨੂੰ ਖੋਲਦਾ ਵਾਂ ਗਲੋਰੀ ਦੇ ਰਸਤਿਆਂ ਨੂੰ ਖੋਲਦਾ ਵਾਂ ਗ੍ਰੇਟਨੈਸ ਦੇ ਰਸਤਿਆਂ ਨੂੰ ਖੋਲਦਾ ਵਾਂ ਆਨੰਦ ਦੇ ਰਸਤਿਆਂ ਨੂੰ ਖੋਲਦਾ ਵਾਂ ਖੁਦਾ ਵੰ ਸ਼ਾਂਤੀ ਪੀਸ ਦੇ ਰਸਤਿਆਂ ਨੂੰ ਖੋਲਦਾ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਵਿੱਚ ਕਮਾਂਡ ਕਰੋ ਕਿ ਪਰਮੇਸ਼ਰ ਹਰ ਇੱਕ ਕੋ ਦੁਸ਼ਟ ਆਤਮਾ ਜੋ ਮੇਰੀ ਲਾਈਫ ਦੇ ਪਿੱਛੇ ਆ ਖੁਦਾ ਵੰ ਹੁਣ ਮੈਂ ਤੇਰੇ ਵਿੱਚ ਇੱਕ ਨਵੀਂ ਸ੍ਰਿਸ਼ਟੀ ਆ ਮੇਰਾ ਸ਼ਰੀਰ ਪਵਿੱਤਰ ਆਤਮਾ ਦਾ ਮੰਦਿਰ ਆ ਐ ਡੈਵਲ ਮੈਂ ਆਪਣੀ ਲਾਈਫ ਚੋਂ ਤੈਨੂੰ ਡਿਸਕਨੈਕਟ ਕਰਦਾ ਵਾਂ ਆਪਣੀ ਬਾਡੀ ਚੋਂ ਮੈਂ ਤੈਨੂੰ ਡਿਸਕਨੈਕਟ ਡਿਸਕਨੈਕਟ ਕਰ ਦਵਾ ਆਪਣੇ ਬੱਚਿਆਂ ਤੋਂ ਮੈਂ ਤੈਨੂੰ ਡਿਸਕਨੈਕਟ ਕਰ ਦਵਾ ਟੈਵਲ ਕੈਚ ਫਾਇਰ ਕੈਚ ਫਾਇਰ ਕੈਚ ਫਾਇਰ ਡਿਸਕਨੈਕਟ ਕਰਨਾ ਸ਼ੁਰੂ ਕਰੋ ਸ਼ੈਤਾਨ ਦੀ ਹਰ ਇੱਕ ਕੋਤੀ ਪਲੈਨਿੰਗ ਨੂੰ ਉਹਦੀ ਹਰ ਇੱਕ ਯੋਜਨਾ ਨੂੰ ਉਹਦੀ ਹਰ ਇੱਕ ਚੀਜ਼ ਨੂੰ ਜੋ ਤੁਹਾਨੂੰ ਅੱਜ ਤੱਕ ਫੋਲੋ ਕਰਦੀ ਆ ਰਹੀ ਆ ਤਾਨੂੰ ਲੱਗਦਾ ਕਿ ਪਿਛਲੇ ਸਾਲ ਮੇਰੇ ਤੇ ਇਤਸੇ ਮਨਟ ਅਟੈਕ ਹੋਇਆ ਸੀ ਔਰ ਇਸ ਸਾਲ ਤਾਨੂੰ ਫਿਰ ਤੋਂ ਲੱਗਦਾ ਕਿ ਉਹ ਅਟੈਕ ਮੇਰੀ ਲਾਈਫ ਤੇ ਰਿਪੀਟ ਹੋਇਆ ਵਾ ডিসਕਨੈਕਟ ਕਰੋ ਇਦਾਂ ਦੀਆਂ ਦੁਸ਼ਟ ਆਤਮਾਵਾਂ ਨੂੰ ਜੋ ਤਾਨੂੰ ਹਰ ਸਾਲ ਹਰ ਦਿਨ ਤਾਨੂੰ ਫੋਲੋ ਕਰੀਆਂ ਹਰ ਦਿਨ ਤੜੇ ਤੇ ਹਰ ਸਾਲ ਹਰ ਮੰਥਲੀ ਸਾਡੇ ਤੇ ਅਟੈਕ ਕਰ ਰੀਆਂ ਕਹੋ ਕਿ ਉਹ ਸਾਰੇ ਅਟੈਕਸ ਨੂੰ ਮੈਂ ਡਿਸਕਨੈਕਟ ਕਰ ਦਵਾਂ ਆਪਣੇ ਮਾਤਾ ਪਿਤਾ ਦੀ ਜ਼ਿੰਦਗੀ ਚੋਂ ਆਪਣੀ ਆਪਣੀ ਮੈਰਿਜ ਲਾਈਫ ਚੋਂ ਆਪਣੇ ਗਰਭ ਚੋਂ ਆਪਣੇ ਬੱਚਿਆਂ ਚੋਂ ਆਪਣੇ ਫਾਈਨੈਂਸ ਚੋਂ ਮੈਂ ਤੈਨੂੰ ਡਿਸਕਨੈਕਟ ਕਰ ਦਵਾਂ ਮੈਂ ਡਿਸਕਨੈਕਟ

ਮੇਰੇ ਫੇਥ ਨੂੰ ਕਟਾ ਕੇ ਮੈਨੂੰ ਪਰਮੇਸ਼ਵਰ ਤੋਂ ਅਲੱਗ ਕਰਨਾ ਚਾਹੁੰਦੀ ਆ ਉਹਦੇ ਪਪਨ ਤੋਂ ਅਲੱਗ ਕਰਨਾ ਚਾਹੁੰਦੀ ਆ ਉਹਦੇ ਪਾਵਰ ਵਿੱਚ ਜਾਨ ਤੋਂ ਰੋਕਣਾ ਚਾਹੁੰਦੀ ਆ ਅਜੋਨਾ ਸਭ ਦੁਸ਼ਟ ਆਤਮਾ ਦੇ ਉੱਤੇ ਜੋ ਮੇਰੇ ਵਿਸ਼ਵਾਸ ਦੇ ਖਿਲਾਫ ਆ ਮੇਰੇ ਪਰਮੇਸ਼ਵਰ ਦੇ ਕਰ ਦੇ ਵਿੱਚ ਜਾਨ ਤੋਂ ਮੈਨੂੰ ਰੋਕਦੀਆਂ ਉਹਨਾ ਸਭ ਦੁਸ਼ਟ ਆਤਮਾ ਦੇ ਉੱਤੇ ਮੈਂ ਹਰ ਗੋਸ ਦੀ ਫਾਇਰ ਨੂੰ ਰਿਲੀਜ਼ ਕਰਦਾ ਹਾਂ ਡੈਵਲ ਕੈਚ ਫਾਇਰ ਕੈਚ ਫਾਇਰ ਕੈਚ ਫਾਇਰ ਕੈਚ ਫਾਇਰ ਕੈਚ ਫਾਇਰ ਡੈਵਲ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਜਿੰਨੀਆਂ ਦੁਸ਼ਟ ਆਤਮਾ ਜਿੰਨੇ ਜਾਦੂ ਟੋਣ ਨੇ ਤੁਹਾਨੂੰ ਤੁਹਾਡੇ ਘਰਾਂਦਿਆਂ ਨੂੰ ਤੁਹਾਡੇ ਬੱਚਿਆਂ ਨੂੰ ਤੁਹਾਡੇ ਫਾਈਨੈਂਸ ਨੂੰ ਤੁਹਾਡੀਆਂ ਜ਼ਿੰਦਗੀਆਂ ਤੁਹਾਡੀ ਬੁੱਧੀ ਨੂੰ ਜਕੜਿਆ ਤੁਹਾਡੀ ਨੇਚਰ ਨੂੰ ਨੇਚਰ ਤੇ ਅਟੈਕ ਕਰਦੀਆਂ ਅੱਜ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਮੈਂ ਹੌਲੀ ਗੋਸ ਦੀ ਫਾਇਰ ਨੂੰ ਰਿਲੀਜ਼ ਕਰਦੀ ਹਾਂ ਡੈਵਲ ਆਊਟ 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 ਇਹਨਾਂ ਦੀ ਨੇਚਰ ਚੋਂ ਇਹਨਾਂ ਦੇ ਘਰਾਂ ਦੇ ਚੋਂ ਇਹਨਾਂ ਦੇ ਬੱਚਿਆਂ ਦੇ ਹਸਬੰਡ ਇਹਨਾਂ ਦੀ ਵਾਈਫ ਇਹਨਾਂ ਦੇ ਮਾਤਾ ਪਿਤਾ ਦੀ ਨੇਚਰ ਚੋਂ ਡੈਵਲ ਆਊਟ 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 ਹਰ ਗੁੱਸੇ ਦੇ ਆਤਮਾ ਨੂੰ ਹਰ ਵਿਰੋਧਤਾ ਦੀ ਆਤਮਾ ਨੂੰ ਹਰ ਕਲੇਸ਼ ਦੀ ਆਤਮਾ ਨੂੰ ਮੈਂ ਕਮਾਂਡ ਕਰਦੀ ਆ ਇਹਨਾਂ ਦੀਆਂ ਜ਼ਿੰਦਗੀਆਂ ਇਹਨਾਂ ਦੇ ਕਰਾਨਿਆਂ ਚੋਂ ਇਹਨਾਂ ਦੇ ਇੱਕ ਇੱਕ ਜਾਂਦੀ ਲਾਈਫ ਚੋਂ ਆਊਟ ਹੋ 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 ਡੈਵਲ ਕੈਟ ਫਾਇਰ ਇਨ ਦਾ ਨੇਮ ਆਫ ਜੀਸਸ ਔਰ ਮੇਰੀ ਪ੍ਰਾਰਥਨਾ ਇਹਨਾਂ ਦੇ ਸੁਭਾਅ ਪ੍ਰਭੂ ਯੇਸ਼ੂ ਮਸੀਹ ਦੇ ਸੁਭਾਅ ਵਰਗੇ ਹੋ ਜਾਣ ਖੁਦਾਵੰਦ ਸਾਮਰਥੀ ਪਰਮੇਸ਼ਰ ਤੇਰੀ ਸ਼ਾਂਤੀ ਇਹਨਾਂ ਨੂੰ ਕੇਰ ਲਵੇ ਤੇਰਾ ਅਨੁਗ੍ਰਹਿ ਉਹਨਾਂ ਤੇ ਕਾਰਜ ਕਰੇ ਜਿਨਨੇ ਰੋਕਿਆਈ ਦੀs ਪ੍ਰਾਰਥਨਾ ਨੂੰ ਸੁਣ ਰਿਹਾ ਯੇਸ਼ੂ ਦੇ ਕੋੜੇ ਖਾਨ ਨਾਲ ਤੁਸੀਂ ਚੰਗੇ ਹੋ ਚੁੱਕਿਆ ਕਹੋ ਕਿ ਮੈਂ ਯੇਸ਼ੂ ਦੇ ਕੋੜੇ ਖਾਨ ਨਾਲ ਚੰਗਾ ਹੋ ਚੁੱਕਿਆ ਮੇਰਾ ਸ਼ਰੀਰ ਪਵਿੱਤਰ ਆਤਮਾ ਦਾ ਮੰਦਿਰ ਆ ਕਿਸੇ ਪਾਪ ਦਾ ਕਿਸੇ ਬਿਮਾਰੀ ਦਾ ਕਿਸੇ ਜਾਦੂ ਟੋਣੇ ਦਾ ਕਿਸੇ ਦੁਸ਼ਟ ਆਤਮਾ ਦਾ ਮੇਰੀ ਲਾਇਕ ਦੇਤੇ ਕੋਈ ਅਧਿਕਾਰ ਨਹੀਂ ਆ ਮੈਂ ਆਪਣੇ ਆਪ ਨੂੰ ਆਪਣੇ ਕਰਾਨੇ ਨੂੰ ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰਾਂ ਨੂੰ ਇੱਕ ਇੱਕ ਜਨ ਨੂੰ ਮੈਂ ਯਿਸੂ ਦੇ ਲਹੂ 'ਚ ਛਿਪਾਉਣਾ ਪਿਤਾ ਕਹੋ ਕਿ ਪਰਮੇਸ਼ਰ ਮੈਂ ਤੇਰੇ ਕੋਡੇ ਖਾਨ ਨਾਲ ਚੰਗਾ ਹੋ ਚੁੱਕਿਆ ਮੈਂ ਫ੍ਰੀ ਹਾਂ ਔਰ ਮੇਰੀ ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਹਰ ਰੋਗ ਤਨ ਛੱਡ ਕੇ ਜਾਵੇ ਹਰ ਪੇਨ ਤੁਹਾਡੀ ਬਾਡੀ 'ਚੋਂ ਖਤਮ ਹੋਵੇ ਰਾਈਟ ਨਾਓ ਹਰ ਇਨਫੈਕਸ਼ਨ ਵਾਇਰਸ ਪਰਮੇਸ਼ਰ ਨਾਲ ਦੀ ਜ਼ਿੰਦਗੀ 'ਚੋਂ ਨਾਸ਼ ਹੋਵੇ ਹਰ ਪਿੱਤਾ ਨੇਲਸ ਇਨਫੈਕਸ਼ਨ ਖਤਮ ਹੋਵੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ 'ਚ बीहील इन द माइटी नेम ऑफ जीसस नेल इंफेक्शन ताडी बॉडी जो खत्म होवे जेडे लोग नेल्स इंफेक्शन दे नाल पीडित यार रिसीव करो इस प्रार्थना नु और तुसी अपनी हीलिंग नु ग्रहण करो और मेरा विश्वास है परमेश्वरतन हील्ड करण वर परमेश्वरतन बिग बिग टेस्टमोंनीस दे नाल लेके आऊंगी परमेश्वर तेरी दया ना नु केरे इनहा दी रिपोर्टस नॉर्मल होन बीमारियां ना नु छड़ के जान खुदावन जादू टोने दे ਪਰਮੇਸ਼ਰ ਪਾ ਭਾਵ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਖਤਮ ਹੋ ਜਾਣ ਇਹਨਾਂ ਦੇ ਕਰਾਨੀਆਂ ਚੋਂ ਇਹਨਾਂ ਦੇ ਬੱਚਾ ਚੋਂ ਨਾ ਛੁਣ ਔਰ ਖੁਦਾਵੇਂ ਇਹਨਾਂ ਦੇ ਡਾਕੂਮੈਂਟਸ ਇਹਨਾਂ ਦੀਆਂ ਫਾਈਲਸ ਤੇ ਫੇਵਰ ਉਤਰੇ ਪਿਤਾ ਸਾਰੀਆਂ ਰੁਕਾਵਟਾਂ ਚੰਦੀਆਂ ਰਹਿਣ ਸਾਰੇ ਬੰਦ ਰਸਤੇ ਖੁੱਲ ਜਾਣ ਖੁਦਾਵਨ ਫੇਵਰ ਪੌਂਡ ਗ੍ਰੇਸ ਪੌਂਡ ਪਰਮਿਸ਼ਨ ਆ ਫਾਈਲਸ ਤੇ ਉਹਨਾਂ ਡਾਕੂਮੈਂਟਸ ਤੇ ਪਰਮੇਸ਼ਰ ਇਹ ਆਪਣੀਆਂ ਪ੍ਰੋਪਰਟੀਆਂ ਆਪਣੀਆਂ ਵਾਹਿਕਲਸ ਲੈਪੌਂਡ ਪਰਮਿਸ਼ਨ ਖੁਦਾਵਨ ਹੈਵਨ ਤੋਂ ਸਪਲਾਈ ਤੇਰੀ ਆਵੇ ਖੁਦਾਵਨ ਔਰ ਤੇਰੀ ਸਾਮਰਥ ਇਹਨਾਂ ਨੂੰ ਬLES ਕਰੇ ਪਰਮੇਸ਼ਰ ਖੁਦਾਵੰਨ ਆਜ ਦਾ ਇਹਨਾਂ ਦਾ ਦਿਨ ਮੁਬਾਰਕ ਹੋਵੇ ਇਹਨਾਂ ਦਾ ਆਉਣਾ ਜਾਣਾ ਮੁਬਾਰਕ ਹੋਵੇ ਇਹਨਾਂ ਦੇ ਘਰਾਂਿਆਂ ਦੇ ਬੱਚੇ ਪਰਮੇਸ਼ਰ ਮੁਬਾਰਕ ਹੋਣ ਯਹੋਵਾ ਤੇਰੇ ਲਹੂ ਚ ਇਹਨਾਂ ਨੂੰ ਮੈਂ ਛਿਪਾਉਂਨੀ ਆ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਵਿੱਚ ਇਹਨਾਂ ਦੇ ਸਾਰੇ ਸਫ਼ਰ ਮੁਬਾਰਕ ਹੋਣ ਪਰਮੇਸ਼ਰ ਗੱਡੀਆਂ ਵਾਹਿਕਲਸ ਪਰਮੇਸ਼ਰ ਤੇਰੇ ਲਹੂ ਚ ਛਿਪਾਉਣੇ ਹਰ ਬੈਡ ਨੀਸ ਨੂੰ ਹਰ ਐਕਸੀਡੈਂਟ ਦੀ ਸਪਿਰਿਟ ਨੂੰ ਮੈਂ ਕੈਨਸਲ ਕਰਦੀ ਆ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਵਿੱਚ ਖੁਦਾਵੰਨ ਮੈਂ ਤੇਰੇ ਲੋਕਾਂ ਨੂੰ ਬLES ਕੋਸ਼ਿਸ਼ ਕਰਦੀ ਆ ਔਰ ਇੱਕ ਸੀਕ੍ਰੀਟ ਗੱਲ ਜੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਜਦੋਂ ਵੀ ਤੁਸੀਂ ਪ੍ਰਾਰਥਨਾ ਕਰੋ ਉਸ ਪ੍ਰਾਰਥਨਾ ਤੋਂ ਬਾਅਦ ਤੜੀਆਂ ਪਰਸਨਲ ਪ੍ਰਾਰਥਨਾਵਾਂ ਜਿੱਤੋ ਵੀ ਤੁਸੀਂ ਆਪਣੇ ਘਰਾਂ 'ਚ ਪਰਮੇਸ਼ਰ ਦੇ ਘਰ ਵਿੱਚ ਆ ਕੇ ਪ੍ਰਾਰਥਨਾ ਕਰੋ ਉਸ ਤੋਂ ਬਾਅਦ ਪੂਣਾ ਨਾ ਭੁੱਲਣਾ ਥੈਂਕਸ ਗਿਵਿੰਗ ਦੇਣਾ ਨਾ ਪੂਰਨਾ ਪਰਮੇਸ਼ਰ ਨੂੰ ਬੋਂਦੀ ਦੁਆਰਾ ਜਤੂਸੀ थैੰਕਸ ਗਿਵਿੰਗ ਦੋਂਗੇ ਤੁਸੀਂ ਦੇਖੋਗੇ ਤੁਹਾਡੀਆਂ ਪ੍ਰਾਰਥਨਾਵਾਂ ਦੇ ਉੱਤਰ ਜਿਹੜੇ ਸੌਦੀ ਸਪੀਚ ਤੁਸੀਂ ਪਾਉਂਗੇ ਹਰ ਢੀਲੇ ਪਰਮੇਸ਼ਰ ਖਤਮ ਕਰਨਗੇ ਤੁਹਾਡੇ ਲਈ ਰਸਤਿਆਂ ਨੂੰ ਖੋਲਣਗੇ ਔਰ ਤੁਹਾਨੂੰ ਆਸ਼ੀਸ਼ਿਤ ਕਰਨਗੇ ਔਰ ਤੁਹਾਨੂੰ ਵੱਡੀਆਂ ਕਮਾਈਆਂ ਨਾਲ ਖੜਾ ਕਰਨਗੇ ਸੋ ਗੋਡ ਬles ਯੂ ਆਲ ਮਿਲਦੇ ਆ ਫਿਰ ਤੋਂ ਪੌਜਲ ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਵਿੱਚ ਇਸੇ ਤਰ੍ਹਾਂ ਇਹਨਾਂ ਪ੍ਰਾਰਥਨਾਵਾਂ ਦੇ ਨਾਲ ਜੁੜੇ ਰਹਿਣਾ ਅਰਜੋ ਮੈ ਤੁਹਾਨੂੰ ਕਿਆ ਉਸ ਨੂੰ ਕਰਕੇ ਦੇਖੋ ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ ਸੇਵ ਨਹੀਂ ਛੱਡਣਗੇ ਪ੍ਰਭ ਯੇਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਚ ਸਭ ਬੋਲੋ ਆਮੀਨ